ਭਰਾਓ, ਕਿਸਾਨ ਮੇਲਿਆਂ ਤੋਂ ਜਿੱਥੇ ਬੀਜ ਦੀ, ਸਬਜ਼ੀ ਦੇ ਬੀਜਾਂ ਦੀ ਕਿੱਟ ਮਿਲਦੀ ਹੈ ਸੌ ਰੁਪਏ ਦੀ, ਅਤੇ ਉਸ ਤੋਂ ਬਾਅਦ ਜਿਹੜੀਆਂ ਕੁਛ ਪੈਕਿੰਗਸ ਯੂਨੀਵਰਸਿਟੀ ਨੇ ਬਣਾਈਆਂ, ਜੇਕਰ ਸਾਨੂੰ ਇਹਨਾਂ ਸਬਜ਼ੀ ਦੇ ਬੀਜਾਂ ਦੀ ਕੁਛ ਜ਼ਿਆਦਾ ਜ਼ਰੂਰਤ ਹੈ ਤਾਂ ਉਹਦੇ ਵਿੱਚ ਬਰੋਕਲੀ ਹੈ ਜੀ, ਉਹਦੀ ਕਿਸਮ ਜਿਹੜੀ ਹੈਗੀ ਹੈ ਪਾਲਮ ਸਮਰਿੱਧੀ ਹੈ, ਜਿਹੜੀ ਦਸ ਗ੍ਰਾਮ ਅਤੇ ਸੌ ਗ੍ਰਾਮ ਦੇ ਵਿੱਚ ਉਪਲਬਧ ਹੈ। ਦਸ ਗ੍ਰਾਮ ਦੀ ਕੀਮਤ ਤੀਹ ਰੁਪਏ ਹੈ, ਜਦੋਂ ਕਿ ਸੌ ਗ੍ਰਾਮ ਦੀ ਕੀਮਤ ਇਸ ਤਰੀਕੇ ਨਾਲ ਹੀ ਤਿੰਨ ਸੌ ਰੁਪਏ ਹੈ। ਅਤੇ ਉਸ ਤੋਂ ਬਾਅਦ ਗਾਜਰ, ਗਾਜਰ ਦੀਆਂ ਜਿਹੜੀਆਂ ਕਿਸਮਾਂ ਹੈਗੀਆਂ ਪੀ ਸੀ ਇੱਕ ਸੌ ਇਕਾਹਠ, ਪੰਜਾਬ ਬਲੈਕ ਬਿਊਟੀ ਜਿਹਦਾ ਰੰਗ ਥੋੜ੍ਹਾ ਜਿਹਾ ਕਾਲਾ ਹੈ, ਅਤੇ ਪੰਜਾਬ ਰੌਸ਼ਨੀ ਅਤੇ ਪੰਜਾਬ ਜਾਮਨੀ ਜਿਹੜੀ ਹੈਗੀ ਆ, ਇਹਦੀ ਵੀ ਸਾਡੇ ਕੋਲੇ ਦੋ ਪੈਕਿੰਗਸ ਮਿਲਦੀਆਂ, ਅੱਸੀ ਗ੍ਰਾਮ ਅਤੇ ਪੰਜ ਸੌ ਗ੍ਰਾਮ। ਅੱਸੀ ਗ੍ਰਾਮ ਦੀ ਕੀਮਤ ਜਿਹੜੀ ਹੈਗੀ ਹੈ ਸੌ ਰੁਪਏ ਹੈ ਅਤੇ ਪੰਜ ਸੌ ਗ੍ਰਾਮ ਜਾਣੀ ਦੀ ਅੱਧਾ ਕਿਲੋ ਬੀਜ ਹੈ ਜਿਹੜਾ, ਉਹਦੀ ਕੀਮਤ ਛੇ ਸੌ ਰੁਪਏ ਹੈ। ਅਤੇ ਉਸ ਤੋਂ ਬਾਅਦ ਸਾਡੇ ਜਿਹੜੀ ਹੈਗੀ ਆ ਸਬਜ਼ੀ ਵਰਤੀ ਜਾਣ ਵਾਲੀ ਚੀਨੀ ਸਰ੍ਹੋਂ, ਅਤੇ ਜਿਹਨੂੰ ਅਸੀਂ ਸਾਗ ਸਰ੍ਹੋਂ ਕਹਿੰਦੇ ਹਾਂ, ਔਰ ਇਹ ਪੰਜਾਹ ਗ੍ਰਾਮ ਦੀ ਪੈਕਿੰਗ ਹੈ ਜਿਹਦੀ ਕੀਮਤ ਤੀਹ ਰੁਪਏ ਹੈ। ਅਤੇ ਧਨੀਆ ਜਿਹੜਾ ਸਾਰੀਆਂ ਸਬਜ਼ੀਆਂ ਵਿੱਚ ਵਰਤਿਆ ਜਾਂਦਾ ਔਰ ਇਹਦੀ ਖੁਸ਼ਬੂ ਵੀ ਵੱਖਰੀ ਹੈ। ਸੋ ਇਹ ਸਾਡੇ ਕੋਲੇ ਖੁਸ਼ਬੂ ਦੇ ਆਧਾਰ ਦੇ ਉੱਤੇ ਹੀ ਇਹਦੀਆਂ ਦੋ ਕਿਸਮਾਂ ਉਪਲਬਧ ਨੇ ਯੂਨੀਵਰਸਿਟੀ ਕੋਲੇ, ਪੰਜਾਬ ਸੁਗੰਧ ਅਤੇ ਪੰਜਾਬ ਖੁਸ਼ਬੂ। ਜਿਹੜੀ ਪੰਜਾਬ ਸੁਗੰਧ ਹੈ ਅਤੇ ਇਹਨਾਂ ਦੋਹਾਂ ਦੀਆਂ ਹੀ, ਪੰਜਾਬ ਸੁਗੰਧ ਅਤੇ ਪੰਜਾਬ ਖੁਸ਼ਬੂ ਦੀ ਜਿਹੜੀ ਪੈਕਿੰਗ ਆ ਉਹ ਸੱਠ ਗ੍ਰਾਮ ਅਤੇ ਪੰਜ ਸੌ ਗ੍ਰਾਮ ਹੈ, ਅਤੇ ਸੱਠ ਗ੍ਰਾਮ ਦੀ ਕੀਮਤ ਤੀਹ ਰੁਪਈਏ ਅਤੇ ਪੰਜ ਸੌ ਗ੍ਰਾਮ ਦੀ ਕੀਮਤ ਜਾਣੀ ਦੀ ਅੱਧੀ ਦੋ ਸੌ ਪੰਜਾਹ ਰੁਪਏ। ਇਸ ਤਰੀਕੇ ਨਾਲ ਹੀ ਲਸਣ, ਜਿਹਦੀ ਬੜੀ ਮੰਗ ਹੋ ਜਾਂਦੀ ਹੈ ਅੱਗੇ ਜਾ ਕੇ ਅਤੇ ਬਹੁਤ ਮਹਿੰਗਾ ਹੋ ਜਾਂਦਾ, ਉਹਦੀ ਜਿਹੜੀ ਕਿਸਮ ਹੈ ਯੂਨੀਵਰਸਿਟੀ ਨੇ ਸੁਝਾਈ ਆ ਉਹ ਪੀ ਜੀ ਅਠਾਰਾਂ, ਅਤੇ ਇਹਦੀ ਜਿਹੜੀ ਪੈਕਿੰਗ ਹੈ ਦੋ ਕਿੱਲੋ ਅਤੇ ਦਸ ਕਿੱਲੋ ਹੈ। ਦੋ ਕਿੱਲੋ ਪੈਕਿੰਗ ਤਿੰਨ ਸੌ ਰੁਪਏ ਦੀ ਹੈ, ਜਦੋਂ ਕਿ ਦਸ ਕਿੱਲੋ ਜਿਹੜੀ ਪੈਕਿੰਗ ਹੈਗੀ ਆ ਉਹ ਪੰਦਰਾਂ ਸੌ ਰੁਪਏ ਦੀ ਹੈ। ਮੇਥੀ, ਮੇਥੀ ਦਾ ਵੀ ਆਪਣਾ ਹੀ ਸਵਾਦ ਹੈ ਜੀ, ਅਤੇ ਤੁਹਾਡੇ ਜ਼ਿਹਨ ਦੇ ਵਿੱਚ ਇਹਦੀ ਸੁਗੰਧ ਆ ਗਈ ਹੋਏਗੀ। ਅਤੇ ਇਹਦੀ ਕਿਸਮ ਹੈ ਜਿਹੜੀ ਯੂਨੀਵਰਸਿਟੀ ਕੋਲ ਹੈਗੀ ਆ ਉਹ ਕਸੂਰੀ ਸੁਪਰੀਮ, ਅਤੇ ਇਹਦੀ ਪੈਕਿੰਗ ਪੰਜਾਹ ਗ੍ਰਾਮ ਅਤੇ ਪੰਜ ਸੌ ਗ੍ਰਾਮ ਹੈ। ਪੰਜਾਹ ਗ੍ਰਾਮ ਦੀ ਕੀਮਤ ਤੀਹ ਰੁਪਏ ਅਤੇ ਪੰਜ ਸੌ ਗ੍ਰਾਮ ਦੀ ਕੀਮਤ ਤਿੰਨ ਸੌ ਰੁਪਏ ਹੈ। ਪਿਆਜ਼, ਜਿਸ ਨੇ ਪੂਰੇ ਮਾਰਕੀਟ ਦੇ ਵਿੱਚ ਤਰਥੱਲੀ ਮਚਾ ਰੱਖੀ ਹੈ, ਇਸ ਵੱਲ ਥੱਲੇ ਉਤਰਨਾ ਨਹੀਂ ਚਾਹੁੰਦਾ, ਅਤੇ ਇਹਦੀ ਅਸੀਂ ਪਨੀਰੀ ਬੀਜ ਕੇ ਇਹਨੂੰ ਆਸਾਨੀ ਨਾਲ ਆਪਣੇ ਘਰੇਲੂ ਵਿੱਚ ਵੀ ਲਾ ਸਕਦੇ ਹਾਂ। ਅਤੇ ਇਹਦੀਆਂ ਜਿਹੜੀਆਂ ਕਿਸਮਾਂ ਹੈਗੀਆਂ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲ ਲੁਧਿਆਣਾ ਵੱਲੋਂ ਸਿਫਾਰਿਸ਼ ਕੀਤੀਆਂ ਜਾਂਦੀਆਂ, ਪੀ ਆਰ ਓ ਛੇ, ਪੀ ਆਰ ਓ ਸੱਤ ਅਤੇ ਪੰਜਾਬ ਨਰੋਆ। ਇਹ ਇਸ ਦੀ ਇੱਕ ਕਿਸਮ ਹੈਗੀ ਹੈ ਪੀ ਓ ਐਚ ਵਨ।
ਜਿਹੜੀ ਹੈਗੀ ਇਹਨਾਂ ਦੀਆਂ ਜਿਹੜੀਆਂ ਪਹਿਲੀਆਂ ਤਿੰਨ ਸਾਡੇ ਕੋਲ ਕਿਸਮਾਂ ਹੈਗੀਆਂ, ਪੀ ਆਰ ਓ ਛੇ ਅਤੇ ਪੀ ਆਰ ਓ ਸੱਤ ਅਤੇ ਪੰਜਾਬ ਨਰੋਆ। ਇਹਦੀ ਪੈਕਿੰਗ ਤਾਂ ਸੌ ਗ੍ਰਾਮ ਅਤੇ ਪੰਜ ਸੌ ਗ੍ਰਾਮ ਹੈ। ਸੌ ਗ੍ਰਾਮ ਦੀ ਕੀਮਤ ਦੋ ਸੌ ਰੁਪਇਆ ਅਤੇ ਪੰਜ ਸੌ ਗ੍ਰਾਮ ਦੀ ਕੀਮਤ ਇੱਕ ਹਜ਼ਾਰ ਰੁਪਈਆ ਹੈ। ਪਰ ਜਿਹੜੀ ਕਿਸਮ ਸਾਡੇ ਕੋਲ ਪੀ ਓ ਐਚ ਵਨ ਹੈ, ਇਹਦੀ ਪੈਕਿੰਗ ਸੌ ਗ੍ਰਾਮ ਅਤੇ ਪੰਜ ਸੌ ਗ੍ਰਾਮ ਹੀ ਹੈ, ਪਰ ਇਹਦੀ ਕੀਮਤ ਉਹਦੇ ਨਾਲੋਂ ਦੁੱਗਣੀ ਹੈ। ਯਾਨੀ ਸੌ ਗ੍ਰਾਮ ਜਿਹੜੀ ਪੈਕਿੰਗ ਹੈ ਚਾਰ ਸੌ ਦੀ ਹੈ, ਜਿਹੜੀ ਪੰਜ ਸੌ ਗ੍ਰਾਮ ਪੈਕਿੰਗ ਹੈ ਇਹ ਦੋ ਹਜ਼ਾਰ ਰੁਪਏ ਦੀ ਹੈ। ਐਚ ਮੀਨਜ਼ it possible ਹੈ ਕਿ ਆਪਣੇ ਕੋਲੇ ਹਾਈਬ੍ਰਿਡ ਕਿਸਮ ਹੋ ਸਕਦੀ ਹੈ। ਅਤੇ ਪਾਲਕ, ਪਾਲਕ ਦਾ ਵੀ ਆਪਣੇ ਸਥਾਨ ਹੈ ਜੀ ਆਉਣ ਵਾਲੀਆਂ ਸਬਜ਼ੀਆਂ ਵਿੱਚ, ਅਤੇ ਇਹਦੀ ਇੱਕੋ ਇੱਕ ਕਿਸਮ ਕਾਫੀ ਦੇਰ ਤੋਂ ਯੂਨੀਵਰਸਿਟੀ ਵੱਲੋਂ ਚੱਲ ਰਹੀ ਹੈ, ਪੰਜਾਬ ਗ੍ਰੀਨ, ਅਤੇ ਇਹਦੀ ਸੌ ਗ੍ਰਾਮ ਅਤੇ ਪੰਜ ਸੌ ਗ੍ਰਾਮ ਦੀ ਪੈਕਿੰਗ ਹੈ। ਜਿਹੜੀ ਸੌ ਗ੍ਰਾਮ ਹੈ ਇਹਦੀ ਕੀਮਤ ਤੀਹ ਰੁਪਏ ਹੈ, ਜਿਹੜੀ ਪੰਜ ਸੌ ਗ੍ਰਾਮ ਉਹਦੀ ਕੀਮਤ ਇੱਕ ਸੌ ਪੰਜਾਹ ਰੁਪਏ ਹੈ। ਮਟਰ, ਇਹ ਵੀ ਸਬਜ਼ੀ ਅਤੇ ਦਾਲ ਲਈ ਵਰਤੀ ਜਾਣ ਵਾਲੀ ਸਾਡੀ ਮਸ਼ਹੂਰ ਫਸਲ ਹੈ ਜੀ। ਇਹਦੀਆਂ ਕਿਸਮਾਂ ਹੈਗੀਆਂ ਪੰਜਾਬ ਉਣਾਨਵੇਂ ਅਤੇ ਮਟਰ ਅਗੇਤਾ ਸੱਤ। ਇਹਦੀ ਪੈਕਿੰਗ ਪੰਜ ਸੌ ਗ੍ਰਾਮ ਵੀ ਹੈ, ਪੰਜ ਕਿਲੋ ਵੀ ਹੈ ਔਰ ਪੰਦਰਾਂ ਕਿਲੋਗ੍ਰਾਮ ਵੀ ਹੈ। ਜਿਹੜੀ ਪੰਜ ਸੌ ਗ੍ਰਾਮ ਹੈ ਉਹਦੀ ਕੀਮਤ ਪਝੱਤਰ ਰੁਪਏ ਹੈ, ਪੰਜ ਕਿਲੋਗ੍ਰਾਮ ਦੀ ਕੀਮਤ ਸੱਤ ਸੌ ਪੰਜਾਹ ਰੁਪਏ, ਪੰਦਰਾਂ ਕਿਲੋਗ੍ਰਾਮ ਦੀ ਕੀਮਤ ਜਿਹੜੀ ਹੈਗੀ ਆ ਉਹ ਦੋ ਹਜ਼ਾਰ ਦੋ ਸੌ ਪੰਜਾਹ ਰੁਪਏ ਹੈ। ਅਤੇ ਸਰਦੀ ਭਰ ਲਈ ਬਾਦਸ਼ਾਹੀ ਰੱਖਣ ਵਾਲੀ ਫਸਲ ਮੂਲੀ ਨੂੰ ਕੌਣ ਭੁੱਲਿਆ, ਅਤੇ ਇਹਦੀ ਜਿਹੜੀ ਕਿਸਮ ਹੈ ਅੱਜ ਕੱਲ੍ਹ ਜਿਹੜੀ ਸਰਦੀਆਂ ਵਿੱਚ ਉਗਾਈ ਜਾਣੀ ਹੈ, ਇਹ ਪੰਜਾਬ ਸਫੈਦ ਮੂਲੀ ਦੋ। ਇਹਦੀ ਜਿਹੜੀ ਪੈਕਿੰਗ ਆ ਉਹ ਪਝੱਤਰ ਗ੍ਰਾਮ ਅਤੇ ਦੋ ਸੌ ਗ੍ਰਾਮ ਦੇ ਵਿੱਚ ਉਪਲਬਧ ਹੈ। ਪਝੱਤਰ ਗ੍ਰਾਮ ਦੀ ਕੀਮਤ ਸਾਡੇ ਕੋਲੇ ਤੀਹ ਰੁਪਏ ਹੈ ਅਤੇ ਦੋ ਸੌ ਗ੍ਰਾਮ ਦੀ ਕੀਮਤ ਜਿਹੜੀ ਯੂਨੀਵਰਸਿਟੀ ਵਿੱਚੋਂ ਤੁਹਾਨੂੰ ਉਹ ਅੱਸੀ ਰੁਪਏ ਲੱਗੇਗੀ। ਅਤੇ ਉਸ ਉਪਰੰਤ ਸਾਡੇ ਕੋਲੇ ਟਮਾਟਰ, ਟਮਾਟਰ ਦੀਆਂ ਜਿਹੜੀਆਂ ਮੁੱਖ ਕਿਸਮ ਹੈ ਪੰਜਾਬ ਰੱਤਾ ਅਤੇ ਪੰਜਾਬ ਸਵਰਨਾ। ਇਹਨਾਂ ਦੋਹਾਂ ਦੀ ਪੈਕਿੰਗ ਜਿਹੜੀ ਹੈਗੀ ਹੈ ਦਸ ਗ੍ਰਾਮ ਅਤੇ ਸੌ ਗ੍ਰਾਮ ਮਿਲਦੀ ਹੈ, ਅਤੇ ਜਿਹੜੀ ਕੀਮਤ ਹੈ ਉਹ ਪੰਜਾਬ ਰੱਤਾ ਦੀ ਹੈਗੀ ਹੈ ਦਸ ਗ੍ਰਾਮ ਦੀ ਕੀਮਤ ਜਿਹੜੀ ਪੈਕਿੰਗ ਉਹਦੀ ਸੱਠ ਰੁਪਏ ਹੈ, ਸੌ ਗ੍ਰਾਮ ਦੀ ਜਿਹੜੀ ਪੈਕਿੰਗ ਉਹਦੀ ਕੀਮਤ ਛੇ ਸੌ ਰੁਪਏ ਹੈ। ਅਤੇ ਜਦੋਂ ਕਿ ਪੰਜਾਬ ਸਵਰਨਾ ਦੀ ਦਸ ਗ੍ਰਾਮ ਦੀ ਕੀਮਤ ਸੌ ਰੁਪਇਆ, ਸੌ ਗ੍ਰਾਮ ਦੀ ਕੀਮਤ ਇੱਕ ਹਜ਼ਾਰ ਰੁਪਇਆ। ਅਤੇ ਉਸ ਤੋਂ ਬਾਅਦ ਸਾਡੇ ਕੋਲੇ ਬਾਈ ਦਾ ਜੀ ਸ਼ਲਗਮ, ਅਤੇ ਇਹਦੀ ਕਿਸਮ ਹੈਗੀ ਹੈ ਐਲ ਵਨ, ਪੰਜਾਹ ਗ੍ਰਾਮ ਅਤੇ ਸੌ ਗ੍ਰਾਮ ਦੇ ਵਿੱਚ ਇਹ ਉਪਲਬਧ ਹੈ ਅਤੇ ਇਹਦੀ ਕੀਮਤ ਜਿਹੜੀ ਪੰਜਾਹ ਗ੍ਰਾਮ ਉਹਦੀ ਤੀਹ ਰੁਪਏ ਹੈ, ਸੌ ਗ੍ਰਾਮ ਉਹਦੀ ਸੱਠ ਰੁਪਏ ਹੈ। ਅਤੇ ਦੋਸਤੋ, ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੇਗੀ ਅਤੇ ਆਪਣਾ ਮਨ ਬਣਾ ਕੇ ਕਿਹੜੀਆਂ ਸਬਜ਼ੀਆਂ, ਕਿਹੜੀਆਂ ਦਾਲਾਂ ਜਾਂ ਕਿਹੜੀਆਂ ਫਸਲਾਂ ਦੇ ਬੀਜ ਤੁਸੀਂ ਲੈਣੇ ਆ, ਉਹ ਜ਼ਰੂਰ ਲੈ ਕੇ ਆਓ ਜੀ। ਧੰਨਵਾਦ।